ਥਾਣਾ ਖਨੌਰੀ ਦੇ S H O inspector Ramandeep Singh ਵੱਲੋਂ ਅੱਜ ਕੈਥਲ ਰੋਡ ਪੁਲ ਥੱਲੇ ਨਾਕਾ ਲਗਾ ਕੇ ਪੰਜ ਮੋਟਰਸਾਈਕਲਾਂ ਦੇ ਚਲਾਨ ਕੀਤੇ ਅਤੇ ਜਦਕਿ ਬੁਲਟਾਂ ਤੇ ਪਟਾਕੇ ਪਾਉਣ ਵਾਲੇ ਚਾਰ ਬੁਲਟਾਂ ਨੂੰ ਬੰਦ ਕਰ ਦਿੱਤਾ ਹੈ। ਇਸ ਮੌਕੇ ਐਸਐਚਓ ਰਮਨਦੀਪ ਸਿੰਘ ਨੇ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ ਅਤੇ ਬੁਲਟ ਤੇ ਪਟਾਕੇ ਪਾਉਣ ਵਾਲਿਆਂ ਨੂੰ ਸਖਤ ਚੇਤਾਵਨੀ ਦਿੱਤੀ ਅਤੇ
ਇਹ ਅੱਜ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਡਾਇਰੈਕਸ਼ਨਾਂ ਹੋਈਆਂ ਸੀਗੀਆਂ। ਆਪਰੇਸ਼ਨ ਈਗਲ ਅ, ਦੇ ਤਹਿਤ ਇਹ ਬੱਸ ਸਟੈਂਡ ਚੈੱਕ ਕੀਤੇ ਗਏ ਸੀ, ਭੀੜ ਭਾੜ ਵਾਲੀਆਂ ਜਿਹੜੀ ਇਲਾਕੇ ਸੀਗੇ ਉਹ ਚੈੱਕ ਕੀਤੇ ਸੀਗੇ। ਤਾਂ ਇੱਕ ਨਾਕਾ ਅਸੀਂ ਕੈਥਲ ਚੌਂਕ ਦੇ ਵਿੱਚ ਲਾਇਆ ਸੀਗਾ। ਉੱਥੇ ਜ਼ਿਆਦਾਤਰ ਲੋਕ ਲੋਕਾਂ ਵੱਲੋਂ ਹੀ ਸਾਨੂੰ ਦੱਸਿਆ ਜਾਂਦਾ ਸੀਗਾ ਕਿ ਇੱਥੇ ਬੁਲਟ ਵਾਲੇ ਉਹ ਹੁੱਲੜਬਾਜ਼ੀ ਕਰਦੇ ਨੇਗੇ। ਤਾਂ ਇੱਕ ਦਿਨ ਪਹਿਲਾਂ ਵੀ ਇਸ ਤਰ੍ਹਾਂ ਹੀ ਕੀਤਾ ਸੀਗਾ। ਅੱਜ ਵੀ ਅਸੀਂ ਪੰਜ ਬੁਲਟ ਬਾਊਂਡ ਕੀਤੇ ਨੇਗੇ ਤੇ ਤਿੰਨ ਚਲਾਨ ਕੀਤੇ ਨੇਗੇ ਹੋਰ। ਤੇ ਇਸ ਤੋਂ ਇਲਾਵਾ ਜਿਹੜਾ ਉੱਥੇ ਜਾਮ ਲੱਗਦਾ ਸੀਗਾ, ਰੇਹੜੀਆਂ ਸੀਗੀਆਂ, ਉਹ ਸਾਈਡ ਤੇ ਕਰਵਾਈਆਂ ਨੇਗੀਆਂ ਤੇ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਹੈਗਾ ਕਿ ਜਿਹੜੀ ਟ੍ਰੈਫਿਕ ਹੈ ਉਹਦੀ ਫ੍ਰੀ ਮੂਵਮੈਂਟ ਹੋਊਗੀ ਤੇ ਆਪਣਾ ਅ, ਕਾਨੂੰਨ ਦੇ ਅਨੁਸਾਰ ਜਿਹੜੀ ਹੈ ਟ੍ਰੈਫਿਕ ਚੱਲੂਗੀ।
ਜਿਹੜੇ ਸਰ ਬੁਲਟ ਵਾਲਿਆਂ ਨੂੰ ਕੋਈ ਮੇਨ ਮੈਸੇਜ, ਜਿਹੜੇ ਬੁਲਟਾਂ ਤੇ ਨੌਜਵਾਨ ਮੁੰਡੇ ਜਿਨ੍ਹਾਂ ਦੇ ਲਾਇਸੈਂਸ ਵਗੈਰਾ ਵੀ ਨਹੀਂ ਹੁੰਦੇ, ਉਹਨਾਂ ਨੂੰ ਜੇਕਰ ਅੱਗੇ ਤੋਂ ਕੋਈ ਮਿਲਦੇ ਨੇ, ਕਿਹੜੀ ਧਾਰਾ ਤਹਿਤ ਉਹ ਬੰਦ ਕੀਤੇ ਜਾਣਗੇ ਜਾਂ ਕੀ ਉਹਨਾਂ ਤੇ ਕਾਰਵਾਈ ਹੋਊਗੀ?
ਬੁਲਟ ਜਿੱਦਾਂ ਕੰਪਨੀ ਵੱਲੋਂ ਫਿਟਡ ਹੁੰਦੇ ਨੇ, ਜਿਹੜੇ ਸਪੈਸੀਫਿਕੇਸ਼ਨ ਅਨੁਸਾਰ ਉਹਦਾ ਸਲੈਂਸਰ ਹੈਗਾ ਜਾਂ ਸਪੈਸੀਫਿਕੇਸ਼ਨ ਅਨੁਸਾਰ ਉਹਦੀਆਂ ਲਾਈਟਸ ਜਾਂ ਹੋਰਨ ਹੈਗਾ, ਤੇ ਉਹ ਚੇਂਜ ਕਰਵਾ ਕੇ ਨਵੇਂ ਮੁੰਡੇ ਜਿਹੜੇ ਜਾਂ ਯੂਥ ਹੈਗਾ, ਤਾਂ ਉਹ ਸਲੈਂਸਰ ਚੇਂਜ ਕਰਵਾ ਕੇ ਉਹ ਉਹਦੇ ਚੋਂ ਆਵਾਜ਼ ਕੱਢਣ ਦੀ ਕੋਸ਼ਿਸ਼ ਕਰਦੇ ਨੇਗੇ ਤਾਂ ਜੋ ਅਟਰੈਕਸ਼ਨ ਬਣ ਸਕੇ। ਪਰੰਤੂ ਇਹ ਲੋਕ ਲੋਕਾਂ ਨੂੰ ਇਹ ਇਹਦੇ 'ਚ ਪ੍ਰੋਬਲਮ ਹੈਗੀ ਤੇ ਅਸੀਂ ਕਈ ਵਾਰ ਲੋਕਾਂ ਨੂੰ ਵੈਸੇ ਵੀ ਸਮਝਾਇਆ ਬੱਚਿਆਂ ਨੂੰ, ਪਰ ਉਹ ਨਹੀਂ ਮੰਨਦੇ ਹੈਗੇ, ਤਾਂ ਅਸੀਂ ਫਿਰ ਇਹ ਚਲਾਨ ਕਰ ਰਹੇ ਹਾਂ।